ਦੇਖ ਮੰਮੀ, ਮਹਾਰਾਣੀ ਪੋਚੇ ਲਾਉਂਦੀ।
ਹਾਂ, ਲਾਈ ਜਾਂਦੀ ਹੈ। ਜੇ ਮੈਨੂੰ ਦਵਾਈ ਲਿਆ ਕੇ ਦੇ।
ਦਵਾਈ ਲਿਆ ਦਿੰਦੀ ਆ।
ਬੈਠੀ ਤੇ ਕਾਊਂਟਰ ਜਿਹੇ ਤੇ।
ਅੰਦਰ ਪਈ ਆ? ਲਿਆ ਦਿੰਦੀ ਆ।
ਨਾ ਦੀਦੀ, ਤੁਸੀਂ ਰੁੱਕ ਕੇ ਨਹੀਂ ਜਾ ਸਕਦੇ? ਤੁਹਾਨੂੰ ਪਤਾ ਨਹੀਂ ਵੀ ਮੈਂ ਪੋਚੇ ਲਾਈ ਜਾਂਦੀ ਆ।
ਕਿਧਰੇ ਨੀ ਤੇਰੇ ਪੋਚਿਆਂ ਨੂੰ ਕੁਛ ਹੁੰਦਾ, ਕੋਈ ਨੀ, ਸਾਰਾ ਦਿਨ ਪੋਚੇ ਲਾਉਣੇ ਆ ਤੂੰ, ਹੋਰ ਕੀ ਕਰਨਾ?
ਹੋਰ ਤਾਂ ਕਾਹਨੂੰ ਕੋਈ ਕੰਮ ਹੈ ਮੈਨੂੰ।
ਗੁਰਪ੍ਰੀਤ, ਮੈਨੂੰ ਚਾਹ ਲਿਆ ਕੇ ਦੇ ਕਰਕੇ ਘੁੱਟ।
ਕੋਈ ਨਾ, ਲਿਆ ਦਿੰਦੀ ਆ। ਲਓ ਮੰਮੀ ਚਾਹ। ਇਹ ਸਾਰਾ ਦਿਨ ਬੈਠੇ ਆ ਵਿਹਲੇ ਆ, ਪਖੰਡ ਕਰੀ ਜਾਂਦੀਆਂ ਰਹਿੰਦੀਆਂ, ਕੋਈ ਕੰਮ ਨਹੀਂ ਕਰਨਾ, ਕੋਈ ਧੰਦਾ ਨਹੀਂ ਕਰਨਾ। ਆਰਡਰ ਮਾਰਦੀ ਆ ਬਸ, ਚਾਹ ਲਿਆ ਦੇ, ਕਿਤੇ ਕੁਛ ਲਿਆ ਦੇ। ਮੈਂ ਵੀ ਐ ਕਰਦੀ ਆ, ਮੈਂ ਵੀ ਘੁੱਟ ਚਾਹ ਪੀ ਹੀ ਲੈਂਦੀ ਆ, ਪਰ ਮੈਂ ਮੰਮੀ ਹੋਰਾਂ ਵਾਸਤੇ ਹੀ ਬਣਾਈ ਸੀ, ਚਲ ਥੋੜੀ ਜਿਹੀ ਮੈਂ ਆਪਦੇ ਵਾਸਤੇ ਵੀ ਬਣਾ ਲੈਂਦੀ ਆ।
ਅੱਛਾ, ਹੁਣ ਮਹਾਰਾਣੀ ਆਪਦੇ ਵਾਸਤੇ ਚਾਹ ਬਣਾਈ ਜਾਂਦੀ ਆ ਨੇ। ਕੋਈ ਗੱਲ ਨੀ, ਦੇਖਦੀ ਹਾਂ ਜੇ ਇਹਨੂੰ ਪਿਆਉਣੀ ਹੈਗੀ ਚਾਹ ਵਧੀਆ ਜੀ। ਬਣਾ ਕੇ ਪੀਂਦੀ ਸੀ, ਕੋਈ ਨੀ, ਇਹਨੂੰ ਤਾਂ ਮੈਂ ਪਿਆਉਂਦੀ ਹਾਂ ਚਾਹ ਅੱਜ। ਆਇਆ ਮੰਮੀ, ਆਪਾਂ ਆ ਕੇ ਸਬਜ਼ੀ ਕੱਟਾਂਗੇ ਮਾੜਾ ਜਾ ਕੇ।
ਹਾਏ, ਸਾਰੇ ਪਾਣੀ ਮੱਚ ਗਿਆ ਹੁੰਦਾ। ਇਹ ਲੋਕ ਕਿਹਨੇ ਲਾਤਾ ਫਰਿੱਜ ਨੂੰ? ਉਹੀ ਮਹਾਰਾਣੀ ਲਾ ਕੇ ਗਈ, ਚਾਹ ਵੀ ਨਹੀਂ ਪੀਣ ਦਿੰਦੇ ਮੈਨੂੰ ਤਾਂ।
ਆਇਆ ਮੰਮੀ, ਦੇਖੀਏ ਕੀ ਕਰੀ ਜਾਂਦੀ ਹੈਗੀ ਹਨਾ। ਸਬਜ਼ੀ ਕੱਟ ਲਈ ਸਬਜ਼ੀ?
ਹਾਂਜੀ ਦੀਦੀ, ਬਸ ਠੀਕ ਹੋ ਗਈ।
ਵੀਰਾ ਆ ਗਿਆ, ਕੋਈ ਗੱਲ ਨਹੀਂ, ਇਹਨੂੰ ਤਾਂ ਅੱਜ ਮੈਂ ਫਸਾਉਣੀ ਆ ਚੰਗੀ ਤਰ੍ਹਾਂ, ਜਿਹੜੀ ਇਹ ਬਾਹਲਾ ਮਸਤੀ ਆ ਨਾ। ਕੋਈ ਨੀ, ਇਹਨੂੰ ਤਾਂ ਅੱਜ ਚੰਗੀ ਤਰ੍ਹਾਂ ਮੈਂ ਫਸਾਉਂਦੀ ਹਾਂ, ਜਿਹੜੀ ਇਹ ਸਾਨੂੰ ਮਾਵਾਂ ਧੀਆਂ ਨੂੰ ਕਹਿੰਦੀ ਹੈ ਨਾ। ਭਾਬੀ, ਤੇਰਾ ਫੋਨ ਵੱਜੀ ਜਾਂਦਾ ਗਾ ਅੰਦਰ, ਲੈ ਮੈਂ ਕੱਟ ਦਿੰਦੀ ਆ ਸਬਜ਼ੀ।
ਅੱਛਾ ਚਲੋ।
ਹੂੰ।
ਕੀ ਕਰੀ ਜਾਂਦੀ ਆ ਮੇਰੀ ਭੈਣ?
ਵੀਰੇ, ਸਬਜ਼ੀ ਬਣਾ ਕੱਟੀ ਜਾਂਦੀ ਆ, ਬਣਾਉਣੀ ਹੈਗੀ।
ਅੱਛਾ, ਗੁਰਪ੍ਰੀਤ ਨੂੰ ਲਾ ਲਿਆ ਕਰੋ ਨਾ।
ਹਾਂ ਵੀਰੇ, ਤੁਹਾਨੂੰ ਪਤਾ ਤਾਂ ਹੈਗਾ ਉਹ ਕਿੱਥੋਂ ਕੰਮ ਕਰਦੀ ਕੋਈ, ਸਾਰਾ ਦਿਨ ਤਾਂ ਫੋਨ ਤੇ ਲੱਗੀ ਰਹਿੰਦੀ ਹੈਗੀ।
ਅੱਛਾ,
ਸਾਰਾ ਕੰਮ ਤਾਂ ਮੈਂ ਤੇ ਮੰਮੀ ਕਰਦੀ ਆ, ਉਹ ਤਾਂ ਭੋਰਾ ਵੀ ਨਹੀਂ ਕਰਦੀ ਹੈਗੀ ਗੀ।
ਲਿਆਂਦੀ ਕਾਹਦੇ ਵਾਸਤੇ? ਕੰਮ ਧੰਦਾ ਕਰਾਇਆ ਕਰੋ ਤੂੰ।
ਕਰਦੀ ਨਹੀਂ, ਹੁਣ ਜੇ ਅਸੀਂ ਕਹਿਣੇ ਤਾਂ ਸਾਨੂੰ ਬੋਲਦੀ ਹੈਗੀ ਪੁੱਠਾ, ਫਿਰ ਐਵੇਂ ਕੀ ਫਾਇਦਾ ਗਾ।
ਅੱਛਾ, ਚੱਲ ਮੈਂ ਕਰਦਾ ਗੱਲ ਉਹਦੇ ਨਾਲ।
ਹਾਂ ਵੀਰੇ, ਬਸ ਹਾਂਜੀ ਤੁਸੀਂ ਕਰਿਓ ਗੱਲ, ਠੀਕ ਆ, ਕੀ ਕਹਿੰਦੀ ਹੈਗੀ।
ਮੰਮੀ ਵਰਗੇ ਨਾਲ ਕੰਮ ਧੰਦਾ ਕਰਾ ਦਿਆ ਕਰ।
ਹਾਏ, ਮੈਂ ਹੀ ਕੰਮ ਕਰਾਉਣੀ ਆ ਸਾਰਾ ਦਿਨ, ਹੋਰ ਕੌਣ ਕਰਦਾਗਾ? ਹੁਣ ਵੀ ਤੁਹਾਡੇ ਆਉਣ ਤੋਂ ਪਹਿਲਾਂ ਮੈਂ ਸਬਜ਼ੀ ਚੀਰੀ ਜਾਂਦੀ ਸੀਗੀ, ਹੁਣੇ ਅੰਦਰ ਗਈ ਸੀ।
ਸਬਜ਼ੀ ਤਾਂ ਭੈਣ ਚੀਰੀ ਜਾਂਦੀ ਸੀ।
ਤੂੰ ਮੈਨੂੰ ਕਹਿੰਦੀ ਸੀ ਕਿ ਤੇਰਾ ਫੋਨ ਆ ਗਿਆ, ਫੋਨ ਵੀ ਅੱਗੋਂ ਕੋਈ ਨਹੀਂ ਆਇਆ ਹੈਗਾ, ਮੈਂ ਤੈਨੂੰ ਉਹੀ ਲੱਗਿਆ।
ਅੱਛਾ, ਚੱਲ ਚਾਹ ਬਣਾ ਕੇ ਲਿਆ ਮੇਰੇ ਵਾਸਤੇ।
ਚਾਹ ਕੀ ਬਣਾ ਕੇ ਲੈ ਕੇ ਮੈਂ ਫਰਿੱਜ ਨੂੰ ਲੌਕ ਲਾ ਕੇ ਗਈ ਸੀ ਅੱਜ।
ਐਵੇਂ ਨਾਲ ਇਲਜ਼ਾਮ ਲਾ ਉਹਨਾਂ ਤੇ ਝੂਠੇ।
ਲੈ ਮੈਂ ਝੂਠ ਕਿਉਂ ਮਾਰੂ? ਤੁਸੀਂ ਵੇਖ ਲਓ ਚਾਹੇ ਅੰਦਰ ਜਾ ਕੇ, ਲੌਕ ਲੱਗਿਆ ਪਿਆ ਫਰਿੱਜ ਨੂੰ, ਮੈਂ ਤੇ ਆਪ ਨੀ ਚਾਹ ਪੀਤੀ।
ਚੱਲ ਤੈਨੂੰ ਦਿਖਾਵਾਂ, ਖੁੱਲ੍ਹਾ ਹੈਗਾ ਫਰਿੱਜ ਤਾਂ। ਆ ਕੀ ਹੈ? ਖੁੱਲ੍ਹਾ ਤਾਂ ਪਿਆ ਫਰਿੱਜ।
ਹਾਏ, ਉਹਨਾਂ ਨੇ ਖੋਲਦਾ ਹੋਣਾ ਫਿਰ ਆ ਕੇ।
ਉਹ ਨਾ ਆਪਦੀਆਂ ਗੱਲਾਂ ਬਣਾ ਬਣਾ ਛੱਡੀ ਜਾਇਆ ਕਰ ਆਪਦੇ ਕੋਲੇ।
ਲੈ ਮੈਂ ਝੂਠ ਕਿਉਂ ਮਾਰੂੰਗੀ? ਮੈਂ ਤਾਂ ਆਪ ਉਹ ਚਾਹ ਹੀ ਪਈ ਹੈ ਤੇ ਦੁੱਧ ਹੀ ਨਹੀਂ ਪਾਇਆ ਜੋ ਦੁੱਧ ਖੋਲਦਾ, ਤੁਹਾਨੂੰ ਦੇਖ ਕੇ ਖੋਲਦਾ ਉਹਨਾਂ ਨੇ।
ਆ ਕੀ ਨਹੀਂ ਖੋਲਦਾ ਫਿਰ ਉਹਨਾਂ? ਖੋਲਤਾ ਉਹਨਾਂ ਨੇ ਦੇਖ ਕੇ, ਪਹਿਲੀ ਖੁੱਲਾ ਸੀਗਾ। ਤੂੰ ਬਾਹਲੀਆਂ ਗੱਲਾਂ ਨਾ ਮਾਰ, ਐਵੇਂ ਕੰਨ ਤੇ ਵੱਜੂਗਾ।
ਮੈਂ ਝੂਠ
ਤੂੰ ਚਾਹ ਬਣਾ ਕੇ ਲਿਆ ਮੇਰੇ ਵਾਸਤੇ।
ਅਸ ਮੈਨੂੰ ਬੋਲਣਾ ਆਉਂਦਾ ਤੁਹਾਨੂੰ, ਉਹਨਾਂ ਨੂੰ ਤਾਂ ਕੁਝ ਕਹਿੰਦੇ ਨਹੀਂ ਹੈਗੇ ਤੁਸੀਂ।
ਚਾਹ ਬਣਾ ਲਿਆ ਚੁੱਪ ਕਰਕੇ ਹੁਣ।
ਬਣਾ ਲਿਓ ਉੱਥੇ ਚਾਹ। ਲਓ ਚਾਹ।
ਚਾਹ ਵੀ ਹੈ ਕੋਈ?
ਲੈ ਹੋਰ ਕੀ, ਚਾਹ ਹੀ ਸੀ।
ਮਿੱਠਾ ਕਰ ਲਿਆ ਕਰੋ ਇਹਦਾ।
ਮਿੱਠਾ ਬਥੇਰਾ ਸੀਗਾ, ਤੂੰ ਵੀ ਬਸ ਨਖਰੇ ਕਰਨੇ ਹੁੰਦੇ ਨੇ।
ਸਾਰਾ ਮੂਡ ਆਫ ਕਰਕੇ ਰੱਖਤਾ।
ਲੈ ਵੀਰ, ਕੀ ਹੋ ਗਿਆ ਤੈਨੂੰ?
ਚਾਹ ਨਹੀਂ ਬਣਾਈ ਹੈਗੀ ਚੱਜ ਦੀ।
ਕੋਈ ਨਹੀਂ, ਤੂੰ ਬੈਠ, ਮੈਂ ਬਣਾ ਕੇ ਲਿਆ ਕੇ ਦਿੰਦੀ ਤੈਨੂੰ ਚਾਹ।
ਪਤਾ ਨਹੀਂ ਬਣਾਉਣੀ ਆਉਂਦੀ ਹੈ ਚਾਹ, ਪਤਾ ਨਹੀਂ ਨਾ।
ਆ ਲਓ ਵੀਰੇ ਚਾਹ। ਹੁਣ ਦੇਖ ਲੈ ਵੀਰੇ ਤੁਸੀਂ, ਸਾਡੇ ਨਾਲ ਵੀ ਐਂ ਕਰਦੀ ਹੈਗੀ ਇਹ,
ਲੈ ਆ ਵੀ ਚੰਗੀ ਭਲੀ ਚਾਹ ਬਣੀ ਆ।
ਕੋਈ ਕੰਮ ਹੀ ਨਹੀਂ ਕਰਦੀ ਹੈਗੀ ਗੀ, ਐਂ ਕਰਦੀ ਹੈਗੀ ਸਾਡੇ ਨਾਲ ਵੀ,
ਪਤਾ ਨਹੀਂ ਕਿੱਦੇ ਸਿੱਖੂਗੀ ਕੰਮ ਕਰਨੇ ਉਹ।
ਸਾਡੇ ਨਾਲ ਵੀ ਐਂ ਕਰਦੀ ਹੈਗੀ, ਸਾਰਾ ਦਿਨ ਕੋਈ ਕੰਮ ਨਹੀਂ ਕਰਦੀ ਹੈਗੀ। ਮੇਰੇ ਤੇ ਮੰਮੀ ਨਾਲ ਵੀ ਬਹੁਤ ਬੁਰਾ ਹਾਲ ਕਰਦੀ ਹੈਗੀ ਇਹ ਰੋਜ਼ ਇਹ। ਹੁਣ ਅੱਜ ਤਾਂ ਤੁਸੀਂ ਆਪਦੇ ਅੱਖੀ ਦੇਖ ਲਿਆ,
ਮੈਂ ਕਹਿਣਾ ਕਾਹਨੂੰ ਕਾਹਨੂੰ ਹੱਥ ਚੱਕਣਾ, ਪਰ ਇਹ ਮੈਥੋਂ ਸਰਵਿਸ ਕਰਾਊਗੀ, ਹਟਦੀ ਨਹੀਂ ਹੈਗੀ ਇਹ।
ਜਦੋਂ ਕੰਮ ਹੀ ਨਹੀਂ ਕਰਦੀ ਹੈਗੀ ਕੋਈ ਢੰਗ ਨਾਲ, ਸਰਵਿਸ ਤਾਂ ਹੋਣੀ ਹੈਗੀ ਫਿਰ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਹੋ?
ਹਾਂ ਵੀਰੇ ਠੀਕ ਹੈ, ਮੈਂ ਤੁਹਾਨੂੰ ਯਾਦ ਹੀ ਕਰੀ ਜਾਂਦੀ ਸੀ ਕੱਲ, ਮੈਂ ਕਿਹਾ ਆਏ ਨਹੀਂ ਹੈਗੇ ਤੁਸੀਂ।
ਅੱਛਾ, ਚਲੋ ਹੋਰ ਠੀਕ ਹੋ ਬਾਈ?
ਹਾਂਜੀ ਵੀਰੇ ਵਧੀਆ। ਆ ਜਾਓ ਵੀਰੇ, ਅੰਦਰ ਬੈਠ ਜਾਓ।
ਮੈਂ ਕੋਈ ਨਹੀਂ ਭੈਣੇ, ਮੈਨੂੰ ਕਾਹਲੀ ਆ, ਮੋਰੀ ਬਹਿ ਜਾਣਾ, ਕੋਈ ਗੱਲ ਨਹੀਂ।
ਚਲੋ ਕੋਈ ਨਾ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ।
ਹਾਂ ਠੀਕ ਆ ਬਾਈ,
ਲਓ ਵੀਰੇ ਪਾਣੀ।
ਬਹਿ ਜਾ ਬਾਈ।
ਹੋਰ ਵੀਰੇ ਠੀਕ ਸੀ ਘਰੇ ਸਾਰੇ?
ਹਾਂ ਬਾਈ ਠੀਕ ਠਾਕ ਵਧੀਆ, ਤੁਸੀਂ ਦੱਸੋ ਕਿਵੇਂ ਬਾਈ?
ਹਾਂ ਵੀਰੇ ਵਧੀਆ ਸਾਰੇ।
ਮੂੰਹ ਜਿਹਾ ਲਮਕਾ ਰੱਖਿਆ, ਕੀ ਹੋ ਗਿਆ?
ਨਾ ਵੀਰੇ ਹੋਇਆ ਤਾਂ ਕੁਛ ਨਹੀਂ ਹੈਗਾ।
ਤੂੰ ਦੱਸ ਦੇ, ਕੋਈ ਗੱਲਬਾਤ ਹੋ ਗਈ?
ਦੀਦੀ ਤੇ ਮੰਮੀ ਨੇ ਮੈਨੂੰ ਬੜਾ ਤੰਗ ਕਰਦੀਆਂ ਨੇ, ਨਹੀਂ ਤਾਂ ਬਿਨਾਂ ਕੰਮ ਤੋਂ ਹੀ ਤਾਂ ਕਦੇ ਤਾਂ ਕਹਿੰਦੇ ਨੇ ਆਹ ਕੰਮ ਕਰ ਲੈ, ਬੈਠਣ ਹੀ ਨਹੀਂ ਦਿੰਦੀਆਂ ਹੈਗੀਆਂ ਇੱਕ ਮਿੰਟ ਵੀ, ਦੁਪਹਿਰੇ ਰੈਸਟ ਨਹੀਂ ਮਿਲਦੀ।
ਅੱਛਾ ਅੱਛਾ
ਤੇ ਜੇ ਮੈਂ ਇਹਨਾਂ ਨੂੰ ਕਹਿਣੀ, ਇਹ ਵੀ ਨਹੀਂ ਮੇਰੀ ਗੱਲ ਸੁਣਦੇ ਹੈਗੇ।
ਅੱਛਾ, ਫਿਰ ਤੂੰ ਬਾਈ ਨੂੰ ਨਹੀਂ ਦੱਸਿਆ?
ਤੁਹਾਨੂੰ ਦੱਸੀ ਤਾਂ ਜਾਂਦੀ ਹਾਂ, ਉਹਨਾਂ ਨੂੰ ਕਹਿੰਦੀ, ਉਹ ਕਹਿੰਦੇ ਨੇ ਤੂੰ ਹੀ ਝੂਠੀ ਆ, ਮੇਰੀ ਗੱਲ ਹੀ ਨਹੀਂ ਸੁਣਦੇ। ਉਹ ਕਿਹੜਾ ਮੇਰੇ ਤੇ ਵਿਸ਼ਵਾਸ ਕਰਦੇ, ਉਹ ਤਾਂ ਆਪਣੀ ਭੈਣ ਤੇ ਆਪਣੀ ਮਾਂ ਤੇ ਹੀ ਵਿਸ਼ਵਾਸ ਕਰਦੇ ਨੇ।
ਅੱਛਾ, ਕਿੱਥੇ ਆ ਹੁਣ ਬਾਈ?
ਇੱਥੇ ਹੀ ਸੀਗੇ, ਮੈਨੂੰ ਲੱਗਦਾ ਪਤਾ ਨਹੀਂ ਖੇਤ ਗਏ ਨੇ, ਪਤਾ ਨਹੀਂ ਘਰੇ ਹੀ ਨੇ।
ਚਲ ਮੈਂ ਕਰੂੰ ਉਹਨਾਂ ਨਾਲ ਫੋਨ ਤੇ ਗੱਲ।
ਮੈਂ ਤਾਂ ਕਿੰਨੀ ਤੰਗ ਆਈ ਪਈ ਹਾਂ, ਮੈਂ ਤੁਹਾਨੂੰ ਦੱਸਿਆ ਹੀ ਨਹੀਂ ਹੈਗਾ, ਮੈਂ ਤੁਹਾਨੂੰ ਕਿਉਂ ਦੁਖੀ ਕਰਨਾ, ਚੱਲ ਦੱਸ ਕੇ।
ਚੱਲ ਮੈਂ ਕਰੂੰਗਾ ਫੋਨ ਤੇ ਗੱਲ ਕਰੂੰ ਬਾਈ ਨਾਲ, ਹੁਣ ਤਾਂ ਫਿਰ ਉਹ ਆਉਣਾ ਨਹੀਂ ਘਰੇ ਉਹ।
ਹਾਂਜੀ ਵੀਰੇ ਕੋਈ ਨਾ, ਚਲੋ ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਂਦੀ ਤੁਹਾਡੇ ਵਾਸਤੇ।
ਦੇਖਣ ਨੂੰ ਤਾਂ ਲੱਗਦੇ ਨਹੀਂ ਸੀਗੇ, ਚੰਗੇ ਪਰਿਵਾਰ ਲੱਗਦਾ, ਵਧੀਆ ਨਰਮਤੀ, ਬਾਈ ਵੀ ਨਰਮ ਹੈ, ਮਾਸੀ ਹੋਰੀਆਂ ਵੀ ਨਰਮਤੀ, ਲੱਗਦੇ ਤਾਂ ਹੈ ਨਹੀਂ ਦੇਖਣ ਨੂੰ। ਗੱਲ ਕੀ ਹੋ ਗਈ? ਬਾਈ ਨਾਲ ਕਰੂੰਗਾ ਫੋਨ ਤੇ ਗੱਲ, ਬਾਅਦ ਚ ਪੁੱਛਦੇ ਹਾਂ ਕੀ ਹੋ ਗਈ ਗੱਲਬਾਤ।
ਲਓ ਵੀਰੇ ਚਾਹ ਪੀ ਲਓ।
ਹੋਰ ਬਾਈ?
ਇੱਥੇ ਤੁਸੀਂ ਕਿਤੇ ਨੇੜੇ ਹੀ ਆਏ ਸੀ, ਤੁਸੀਂ ਫੋਨ ਫਾਨ ਵੀ ਨਹੀਂ ਕੀਤਾ ਹੈਗਾ।
ਨਾ ਮੈਂ ਬੁਢਲਾਡੇ ਆਇਆ ਸੀ ਬਾਈ, ਕੰਮ ਸੀਗਾ ਮੈਨੂੰ, ਮੁੰਡੇ ਨਾਲ ਆਇਆ ਸੀਗਾ ਮੈਂ।
ਅੱਛਾ ਅੱਛਾ।
ਹਾਂ ਉਹ ਕੰਮ ਸੀ, ਮੈਂ ਕਿਹਾ ਚੱਲ ਭੈਣ ਕੋਲ ਜਾ ਆਈਏ, ਗੇੜਾ ਮਾਰੀਏ, ਲਵੇ ਆਇਆ ਹੁਣ। ਹਾਂ
ਹਾਂਜੀ, ਉਹ ਮੈਂ ਕੱਲ੍ਹ ਹੀ ਯਾਦ ਹੀ ਕਰੀ ਤੁਹਾਨੂੰ, ਮੈਂ ਕਿਹਾ ਵੀਰੇ ਨੂੰ ਕਾਫੀ ਟਾਈਮ ਹੋ ਗਿਆ ਇੱਥੇ ਆਏ ਨੂੰ, ਮੈਂ ਕਿਹਾ ਚਲੋ ਫੋਨ ਕਰੂੰਗੀ ਬਾਈ, ਵਧੀਆ ਤੁਸੀਂ ਆਈ ਹੀ ਅੱਜ।
ਉਹ ਮੈਨੂੰ ਕੰਮ ਜ਼ਿਆਦਾ ਇੱਥੇ, ਮੈਂ ਕਿਹਾ ਚੱਲ ਨਾਲੇ ਭੈਣ ਨੂੰ ਮਿਲ ਆਉਣੇ, ਮੈਂ ਕਿਹਾ ਜਾ ਆਉਣੇ, ਨਾਲੇ ਪਤਾ ਕਰੇ ਆਉਣੇ ਵੀ ਠੀਕ ਠਾਕ ਨੇ ਸਾਰੇ।
ਚਲੋ ਵਧੀਆ ਕੀਤਾ ਫਿਰ ਤੁਸੀਂ ਆ ਗਏ।
ਚੱਲ ਠੀਕ ਹੈ ਭੈਣੇ, ਫਿਰ ਮੈਂ ਚੱਲਦਾ, ਮੈਂ ਮੁੰਡੇ ਦਾ ਫੋਨ ਆ ਗਿਆ ਸੀ, ਕੰਮ ਜ਼ਿਆਦੀ।
ਬੈਠ ਜਾਂਦੇ ਨੇ ਵੀਰੇ, ਹੁਣੀ ਤਾਂ ਆਏ ਸੀ।
ਨਾ ਕੋਈ ਨਹੀਂ, ਮੈਂ ਬਾਈ ਨਾਲ ਕਰੂੰ ਬਾਅਦ ਚ ਫੋਨ ਤੇ ਗੱਲ ਕਰੂੰਗਾ, ਕੋਈ ਗੱਲ ਨਹੀਂ। ਤੇ ਹਾਂ ਠੀਕ ਆ ਬਾਈ, ਚੰਗਾ ਚੰਗਾ।
ਚਲੋ ਕੋਈ ਨਾ ਜੀ, ਚੰਗਾ ਜੀ।
ਆ ਵੀ ਦੇਖ ਲੈ ਹੁਣ ਕਿੰਨੀ ਸਵਾਦ ਚਾਹ ਬਣੀ ਹੈ, ਇਹਦੇ ਹੱਥਾਂ ਨੂੰ ਪਤਾ ਨਹੀਂ ਕੀ ਹੋਇਆਗਾ।
ਜਾਣ ਕੇ ਮਸਤੀ ਹੋਈ ਕਰਦੀ ਵੀਰੇ, ਹੱਥਾਂ ਨੂੰ ਤਾਂ ਕੀ ਹੋਣਾਗਾ। ਵਧੀਆ ਲੈ ਵੀਰਾ ਆ ਗਿਆ। ਲੈ ਭਾਬੀ ਮੈਂ ਤਾਂ ਐਂ ਲਾ ਦਿੰਦੀ ਹੈਗੀ।
ਨਾ ਕੋਈ ਨਾ ਦੀਦੀ, ਮੈਂ ਲਾ ਲੈਂਦੀ ਹਾਂ।
ਨਹੀਂ ਤੂੰ ਹੋਰ ਕਰ ਲੈ ਕੁਛ, ਨਹੀਂ ਮੈਨੂੰ ਫੜਾ ਦੇ।
ਕੀ ਕਰਦੀ ਆ ਮੇਰੀ ਭੈਣ?
ਵੀਰੇ, ਬਸ ਕੱਪੜੇ ਜੇ ਤਾਂ ਲਾਈ ਜਾਂਦੀ ਸੀਗੀ।
ਅੱਛਾ।
ਤੁਹਾਨੂੰ ਪਤਾ ਤਾਂ ਹੈਗਾ ਗੁਰਪ੍ਰੀਤ ਕਿਹੜਾ ਕੁਛ ਕਰਦੀ ਹੈਗੀ, ਕਿੰਨਾ ਮਰਜ਼ੀ ਕਹਿ ਦੇ ਉਹਨੂੰ।
ਕਿਉਂ ਭੈਣੇ ਅੱਖਾਂ 'ਚ ਘੱਟਾ ਪਾਉਣੀ ਐ? ਉੱਥੇ ਖੜੇ ਨੇ, ਮੈਂ ਦੇਖ ਤਾਂ ਲਿਆ ਸੀ, ਆਪ ਤਾਂ ਤੂੰ ਫੋਨ ਤੇ ਲੱਗੀ ਪਈ ਸੀਗੀ, ਮੈਨੂੰ ਦੇਖ ਕੇ ਤੂੰ ਕੱਪੜਿਆਂ ਨੂੰ ਚੁੰਬੜ ਗਈ, ਕੱਪੜਿਆਂ ਤੇ ਮਾਰਨ ਲੱਗ ਗਈ।
ਕਿਵੇਂ ਵੀਰੇ? ਨਹੀਂ ਵੀਰੇ, ਉਹ ਤਾਂ ਮੈਂ 2 ਮਿੰਟ ਹੀ ਕਰੀ ਸੀ, ਮੈਂ ਹੀ ਲਾਈ ਜਾਂਦੀ ਸੀ ਤਾਂ।
ਮੈਂ ਆਪ ਦੇਖਿਆ ਗੁਰਪ੍ਰੀਤ ਤਾਂ ਇਹ ਮਾਰੀ ਜਾਂਦੀ ਸੀਗੀ, ਉਹ ਤੋਂ ਤੂੰ ਫੜ ਲਏ ਕੱਪੜੇ, ਕਹਿੰਦੀ ਮੈਂ ਮਾਰ ਦਿੰਦੀ ਤਾਂ। ਮੈਂ ਆਪਣੀ ਅੱਖੀ ਦੇਖਿਆਗਾ, ਸਾਰਾ ਕੰਮ ਤਾਂ ਉਹ ਕਰੀ ਜਾਂਦੀ ਸੀ, ਉਹ ਤੋਂ ਤੂੰ ਫੜ ਲਏ ਕੱਪੜੇ ਤੇ ਮਾਰਨ ਲੱਗ ਗਈ।
ਵੀਰੇ, ਮੈਂ ਤਾਂ ਕਦੇ ਨਹੀਂ ਭਾਬੀ ਨਾਲ ਕੀਤਾ, ਚਾਹੇ ਤੁਸੀਂ ਨਾ ਭਾਬੀ ਨੂੰ ਪੁੱਛ ਲਿਓ ਐ ਭਾਬੀ ਨਾਲ।
ਪੁੱਛਣ ਦੀ ਤਾਂ ਲੋੜ ਹੀ ਨਹੀਂ, ਹੁਣ ਤਾਂ ਸਾਰਾ ਕੁਛ ਅੱਖੀ ਦੇਖ ਲਿਆ ਮੈਂ। ਥੋੜੀ ਬਹੁਤ ਤਾਂ ਸ਼ਰਮ ਮੰਨੋ ਤੁਸੀਂ, ਥੋੜੀ ਬਹੁਤੀ ਤਾਂ ਸ਼ਰਮ ਮੰਨ। ਕਿਉਂ ਮੇਰਾ ਘਰ ਪੜਦੇ ਹੋ ਤੁਸੀਂ? ਮੰਮੀ ਤਾਂ ਭੋਲੀ ਐ, ਮੈਨੂੰ ਵੀ ਤੁਸੀਂ ਆਪਦੇ ਮਗਰੀ ਲਾ ਲਿਆ, ਮੈਂ ਵੀ ਉੱਤੇ ਬਿਨਾਂ ਗੱਲ ਤੋਂ ਹੀ ਉਹਨੂੰ ਸਾਰਾ ਦਿਨ ਬੋਲਦਾ ਰਹਿਣਾਗਾ।
ਨਹੀਂ ਵੀਰੇ, ਚੱਲ ਕੋਈ ਨਹੀਂ, ਅੱਜ ਤੋਂ ਬਾਅਦ ਨਹੀਂ।
ਤੂੰ ਆਪਦੇ ਸਹੁਰੇ ਵੀ ਐਂ ਕਰਦੀ ਐ?
ਨਹੀਂ ਵੀਰੇ।
ਥੋੜੀ ਬਹੁਤੀ ਸ਼ਰਮ ਮੰਨ, ਆਪਦੇ ਸਹੁਰੇ ਵੀ ਇਹੀ ਕੰਮ ਹੈ ਤੇਰਾ। ਮੈਨੂੰ ਭੜਕਾਤਾ ਸੀਗਾ ਉਹਦੇ ਖਿਲਾਫ। ਚੱਲ ਖੜੀ ਹੋ ਹੁਣ, ਮੰਗ ਗੁਰਪ੍ਰੀਤ ਤੋਂ ਮਾਫੀ।
ਭਾਬੀ, ਮੈਨੂੰ ਨਾ ਮਾਫ ਕਰ ਦੇ, ਮੈਂ ਤਾਂ ਬਹੁਤ ਵੱਡੀ ਗਲਤੀ ਹੋ ਗਈ ਵੀ ਮੈਂ ਨਾ ਵੀਰੇ ਨੂੰ ਤੇਰੇ ਖਿਲਾਫ ਕਦੇ ਕੁਛ ਕਹਿੰਦੀ ਰਹਿੰਦੀ ਸੀ, ਕਦੇ ਕੁਛ, ਤੇ ਅੱਜ ਤੋਂ ਬਾਅਦ ਨਹੀਂ ਕੁਛ ਵੀ ਕਹਿੰਦੀ ਹੈਗੀ।
ਤੁਸੀਂ ਦੇਖ ਲਓ, ਮੈਂ ਤੁਹਾਨੂੰ ਕਿੰਨੇ ਵਾਰ ਕਿਹਾ ਸੀ, ਪਰ ਤੁਸੀਂ ਮੇਰੀ ਗੱਲ ਤੇ ਯਕੀਨ ਨਹੀਂ ਕੀਤਾ। ਤੁਸੀਂ ਮੈਨੂੰ ਹੀ ਮਾੜੀ ਆਖਦੇ ਸੀਗੇ।
ਮੈਨੂੰ ਕੀ ਪਤਾ ਸੀਗਾ, ਮੈਂ ਤਾਂ ਆਈ ਵਾਰ ਭੈਣ ਨੂੰ ਕੰਮ ਕਰਦੀ ਨੂੰ ਦੇਖਦਾ ਸੀਗਾ, ਪਰ ਮੈਂ ਅੱਜ ਅੱਖੀਂ ਦੇਖ ਲਿਆ ਆਪਦੇ।
ਚੱਲ ਭਾਬੀ, ਅੱਜ ਤੋਂ ਬਾਅਦ ਨਾ ਆਪਾਂ ਵਧੀਆ ਰਲ ਮਿਲ ਕੇ ਰਵਾਂਗੇ ਭੈਣਾਂ ਭੈਣਾਂ ਵਾਂਗੂ। ਅੱਜ ਤੋਂ ਬਾਅਦ ਨਹੀਂ ਕੋਈ ਵੀ ਗੱਲ ਕਹਿੰਦੀ ਹੈਗੀ ਤੁਹਾਨੂੰ, ਨਾ ਹੀ ਵੀਰੇ।
ਚੱਲ ਇੱਕ ਵਾਰੀ ਮਾਫ ਕਰ ਦੇ ਭੈਣ ਨੂੰ ਤੂੰ, ਅੱਗੇ ਤੋਂ ਨਹੀਂ ਇਹੋ ਜਿਹੀ ਗਲਤੀ ਕਰਦੀ ਭੈਣ।
ਨਾ ਕੋਈ ਗੱਲ ਨਹੀਂ ਦੀਦੀ, ਤੁਸੀਂ ਵੱਡੇ ਹੋ, ਮਾਫੀ ਲਈ ਕੋਈ ਗੱਲ ਨਹੀਂ।